ਔਰ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਸਾਰਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਜਾਵੇ 2022 ਤੋਂ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਅਸੀਂ ਪੰਜਾਬ ਨੂੰ ਹਰ ਪੱਖੋਂ ਜਿਹੜਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਆ ਹਰ ਖੇਤਰ ਦੇ ਵਿੱਚ ਜੜੀ ਆ ਸੁਧਾਰ ਦੇ ਵਿੱਚ ਲੱਗੇ ਹੋਏ ਆ ਐਂਡ ਮੇਰੇ ਜਿੰਮੇ ਦੋ ਵਿਭਾਗ ਪੀ ਡੋਲ ਜੂ ਡੀ ਤੇ ਆ ਜਿਹੜੇ ਬਿਜਲੀ ਬੋਰਡ ਆ ਇਹ ਮੈਨੂੰ 하이 커맨드 ਨੇ ਸਰਦਾਰ ਕੁਮਨ ਸਿੰਘ ਮਾਨ ਸਾਹਿਬ ਉਹਨਾਂ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਸੌਂਪੀ ਹੋਈ ਆ ਸੋ ਮੇਰਾ ਸਰਜਬੰਦ ਆ ਕਿ ਮੈਂ ਵਿਭਾਗ ਬਾਰੇ ਜਿਹੜਾ ਉਹਦੇ ਵਿੱਚ ਹੋਰ ਇੰਪਰੂਵਮੈਂਟ ਵੀ ਲਿਆਵਾ ਔਰ ਲੋਕਾਂ ਨੂੰ ਹੋਰ ਸਹੂਲਤਾ ਮਿਲਣ ਖਾਸ ਤੌਰ ਤੇ ਬਿਜਲੀ ਦੇ ਜਿਹੜੇ ਖਪਤਕਾਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ ਔਰ ਉਹਨਾਂ ਤੇ ਉੱਤੇ ਜਿਹੜਾ ਬਿੱਲ ਦਾ ਬਿੱਲ ਜਿਹੜਾ ਲਿਆ ਜਾਂਦਾ ਉਹਦੇ ਵਿੱਚ ਵੀ ਰਿਡਕਸ਼ਨ ਹੋਵੇ ਔਰ ਵੇਟ ਮਿਲੇ ਘੱਟ ਹੋਣ ਸੋ ਅਸੀਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਮੇਜਰ ਫੈਸਲੇ ਜਿਹੜੇ ਨੇ ਉਹ ਬਿਜਲੀ ਵਿਭਾਗ ਵਾਸਤੇ ਲਏ ਨੇ ਜਿਦੇ ਵਿੱਚ ਤੁਹਾਨੂੰ ਪਤਾ ਹੈ ਕਿ ਝਾਰਖੰਡ ਦੇ ਵਿੱਚ ਸਾਡੀ ਪਸ਼ਵਾੜਾ ਕੋਲ ਮਾਈਨ ਸੀਗੀ ਜਿਹੜੀ 2015 ਤੋਂ ਬੰਦ ਪਈ ਸੀਗੀ ਉਹਨੂੰ ਅਸੀਂ 2022 ਦੇ ਵਿੱਚ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਉਤੋਂ ਆਉਂਦਿਆਂ ਹੀ ਅਸੀਂ ਉਹਨੂੰ ਜਿਹੜਾ ਆਪਰੇਟਿਵ ਕੀਤਾ ਇਸ ਤੋਂ ਇਲਾਵਾ ਸਾਡਾ ਇੱਕ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀ ਵੀ ਕੇ ਆ ਗੋਇੰਦਵਾਲ ਸਾਹਿਬ 540 ਮੈਗਾਵਾਟ ਦਾ ਸਾਡਾ ਥਰਮਲ ਪਲਾਂਟ ਸੀਗਾ ਉਹਨੂੰ ਅਸੀਂ ਖਰੀਦਿਆ 1080 ਕਰੋੜ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਤੇ ਉਹਦਾ ਨਾਮ ਹੀ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ ਔਰ ਉਹਦੇ ਤੋਂ ਸਾਨੂੰ ਕਾਫੀ ਜਿਹੜੇ ਪਹਿਲਾਂ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਸੀਗੇ ਜਿਹਦੇ ਚ ਪ੍ਰਾਈਵੇਟ ਥਰਮਲ ਪਲਾਂਟਾਂ ਦੀ ਗਿਣਤੀ 2 ਰਹਿ ਗਈ ਤੇ ਤਿੰਨ ਸਾਡੇ ਕੋਲ ਸਰਕਾਰੀ ਥਰਮਲ ਪਲਾਂਟ ਜਿਹੜੇ ਸੀਗੇ ਉਹ ਹੋ ਗਏ ਪਸ਼ਵਾੜਾ ਕੋਲ ਮਾਈਨ ਤੋਂ ਸਾਨੂੰ ਕੋਲਾ ਜਿਹੜਾ ਸੀਗਾ ਉਹ ਸਿੱਧਾ ਸਾਡੇ ਸਰਕਾਰੀ ਥਰਮਲ ਪਲਾਂਟਾਂ ਵਾਸਤੇ ਮਿਲਣਾ ਸ਼ੁਰੂ ਹੋਇਆ ਔਰ 3 ਸਾਲ ਤੋਂ ਅਸੀਂ ਜਿਹੜੇ ਆ ਉਹ ਪੰਜਾਬ ਦੇ ਖਫਤਕਾਰਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਵਾਅਦਾ ਗਰੰਟੀ ਦੇ ਰੂਪ ਦੇ ਵਿੱਚ ਕੀਤਾ ਸੀਗਾ ਕਿ ਅਸੀਂ 300 ਯੂਨਿਟ ਪ੍ਰਤੀ ਮਹੀਨਾ ਤੇ 2 ਮਹੀਨਾ ਦਾ 600 ਯੂਨਿਟ ਜਿਹੜਾ ਡੋਮੈਸਟਿਕ ਕੰਜ਼ਿਊਮਰ ਜਿਹੜੇ ਨੇ ਸਾਡੇ ਉਹਨਾਂ ਦਵਾਗੇ ਸੋ ਅਸੀਂ ਆਪਣੀ ਉਹ ਗਰੰਟੀ ਜੁਲਾਈ 2022 ਤੋਂ ਹੀ ਪੂਰੀ ਕਰ ਦਿੱਤੀ ਸੀਗੀ ਅੱਜ ਤੱਕ ਸਾਡੀ ਉਹ ਗਰੰਟੀ ਜਿਹੜੀ ਆ 600 ਯੂਨਟ ਵਾਲੀ ਉਹ ਬਿਲਕੁਲ ਸਕਸੈਸਫੁਲ ਚੱਲ ਰਹੀ ਆ ਔਰ ਪੰਜਾਬ ਦੇ 90% ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਨੂੰ ਹਜ਼ਾਰ ਦੇ ਵਿੱਚ ਜ਼ੀਰੋ ਆਏ ਨੇ ਸੋ ਕੱਲ ਜਿਹੜੀ ਰਿਪੋਰਟ ਆਈ ਆ ਸਾਡੇ ਕੋਲ ਉਹਦੇ ਵਿੱਚ ਇਹ ਆ ਕਿ ਅਸੀਂ ਬਿਜਲੀ ਵਿਭਾਗ ਦੇ ਵਿੱਚ ਸਾਡੀ ਪ੍ਰੋਜੈਕਟਡ ਜਿਹੜੀ ਆ ਉਹ ਸਰਪਲਸ ਦੇ ਵਿੱਚ ਅਸੀਂ ਜਾ ਰਹੇ ਹਾਂ ਜੀ 311.5 ਕਰੋੜ ਰੁਪਏ ਦਾ ਸਰਪਲਸ ਬਜਟ ਜਿਹੜਾ ਆ ਉਹ ਬਿਜਲੀ 311.5 ਕਰੋੜ ਜੀ ਸੋ ਇਹਦੇ ਵਿੱਚ ਅਸੀਂ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਕਾਰਪੋਰੇਸ਼ਨ ਆ ਬਿਜਲੀ ਵਿਭਾਗ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਘਾਟਾ ਪੈਂਦਾ ਹੈ ਤੇ ਉਹਦਾ ਬੋਝ ਜਿਹੜਾ ਆ ਉਹ ਸਿੱਧਾ ਖਪਤਕਾਰਾਂ ਤੇ ਪੈਂਦਾ ਹੈ ਔਰ ਜੇ ਸਰਪਲਸ ਦੇ ਵਿੱਚ ਜਾਂਦੀ ਆ ਵਾਧੂ ਦਾ ਬਜਟ ਵਾਧੂ ਫਾਇਦਾ ਹੁੰਦਾ ਹੈ ਤੇ ਉਹ ਜਿੰਨਾ ਫਾਇਦਾ ਆ ਉਹ ਅਸੀਂ ਆਪਣੇ ਕੰਜ਼ਿਊਮਰ ਦੇ ਵਾਸਤੇ ਉਹਨਾਂ ਨੂੰ ਬਿਜਲੀ ਦੇ ਟੈਰਫ ਰੇਟ ਘਟਾ ਕੇ ਤੇ ਉਹਨਾਂ ਤੋਂ ਬਿਜਲੀ ਦਾ ਬਿੱਲ ਜਿਹੜਾ ਆ ਉਹ ਲੈ ਲੈਂਦੇ ਹਾਂ ਸੋ ਸਾਡੇ ਕੋਲ ਜਿਹੜਾ ਅਸੀਂ 2025-26 ਵਾਸਤੇ ਟੈਰਫ ਰੇਟ ਜਿਹੜੇ ਆਏ ਨੇ ਜਿਹੜੇ 1 ਚਾਰ 1 April ਅ ਪਰਸੋਂ ਤੋਂ ਚੌਥੋਂ ਜਿਹੜੇ ਸਾਡੇ ਸ਼ੁਰੂ ਹੋ ਜਾਣੇ ਨੇ ਅ ਪਰਸੋਂ ਤੋਂ 1 April 2025 ਤੋਂ 31 ਤਿੰਨ 26 ਤੱਕ ਦੇ ਜਿਹੜੇ ਅਸੀਂ ਨਵੇਂ ਟੈਰਫ ਰੇਟ ਜਿਹੜੇ ਨੇ ਉਹ ਰਿਵਾਈਜ਼ ਕੀਤੇ ਨੇ ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਟੈਰਫ ਰੇਟ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਘਟੇ ਨੇ ਕਿਉਂਕਿ ਬਿਜਲੀ ਵਿਭਾਗ ਜਿਹੜਾ ਇਹ ਮੁਨਾਫੇ ਦੇ ਵਿੱਚ ਗਿਆ ਪਿਛਲੇ ਸਮੇਂ ਦੇ ਵਿੱਚ ਇਸ ਕਰਕੇ ਟੈਰਫ ਰੇਟ ਜਿਹੜੇ ਨੇ ਉਹ ਘਟੇ ਨੇ ਔਰ ਕਿਸੇ ਤਰ੍ਹਾਂ ਦੇ ਅਸੀਂ ਕੋਈ ਵੀ ਫਿਕਸਡ ਚਾਰਜ ਜਿਹੜੇ ਨੇ ਉਹ ਬਿਜਲੀ ਵਿਭਾਗ ਦੇ ਵਿੱਚ ਕਿਸੇ ਵੀ ਕੈਟਾਗਰੀ ਵਾਸਤੇ ਸਾਡੇ ਕੋਲ ਕਾਫੀ categories ਨੇ ਜਿਵੇਂ ਡੋਮੈਸਟਿਕ ਨੇ ਆ ਨਾਨ ਰੈਜ਼ੀਡੈਂਸ਼ੀਅਲ ਨੇ ਦੈਨ ਸਾਡੇ ਕੋਲ ਇੰਡਸਟਰੀਅਲ ਨੇ ਇਸ ਤਰ੍ਹਾਂ ਦੇ ਸਾਡੇ ਕੋਲ ਕਈ ਲਗਭਗ 1 ਕਰੋੜ ਤੋਂ ਵੱਧ ਸਾਡੇ ਕੋਲ ਕੰਜ਼ਿਊਮਰ ਨੇ ਸੋ ਉਹਨਾਂ ਦੇ ਵਿੱਚ ਕਿਸੇ ਵੀ categories ਦੇ ਅਸੀਂ ਕੋਈ ਵੀ ਫਿਕਸਡ ਚਾਰजेस ਜਿਹੜੇ ਨੇ ਉਹ ਨਹੀਂ ਵਧਾਏ ਐਂਡ ਜਿਹੜੇ ਤਿੰਨ ਸਲੈਬ ਹੁੰਦੇ ਸੀਗੇ ਡੋਮੈਸਟਿਕ ਸਪਲਾਈ ਦੇ ਵਿੱਚ ਰੈਜ਼ੀਡੈਂਸ਼ੀਅਲ ਤੇ ਨਾਨ ਰੈਜ਼ੀਡੈਂਸ਼ੀਅਲ ਦੇ ਵਿੱਚ ਉਹ ਸਲੈਬ ਕਿਹਾ ਕਿ ਅਸੀਂ ਜਿਹੜੇ ਨੇ ਉਹ ਦੋ ਕਰ ਦਿੱਤੇ ਨੇ ਔਰ ਇਹਦੇ ਵਾਸਤੇ ਜਿਹੜੇ ਬਿੱਲ ਨੇ ਉਹ ਕੰਜ਼ਿਊਮਰ ਫ੍ਰੈਂਡਲੀ ਜਿਹੜੇ ਆ ਉਹ ਹੋ ਜਾਣਗੇ ਆ ਜਦੋਂ ਆਪਾਂ ਹੁਣ ਥੋੜਾ ਜਿਹਾ ਮੈਂ ਐਗਜ਼ਾਮਪਲ ਨਾਲ ਤੁਹਾਨੂੰ ਦੱਸੂਗਾ ਕਿ ਜਿਹੜੇ ਸਾਡੇ ਡੋਮੈਸਟਿਕ ਕੰਜ਼ਿਊਮਰ ਨੇ ਘਰੇਲੂ ਖਪਤਕਾਰ ਨੇ ਜਿਹੜੇ ਉਹਨਾਂ ਦੇ 300 ਯੂਨਟ ਤੱਕ ਜਿਹੜੇ ਪਹਿਲਾਂ ਉਹਨਾਂ ਦੇ ਬਿੱਲ ਸੀਗੇ 300 ਯੂਨਟ ਮੈਂ ਬਿੱਲ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਜੇ ਆਪਾਂ ਐਵਰੇਜ ਉਹਦਾ ਬਿੱਲ ਬਣਾਈਏ ਤਾਂ ਉਦੇ ਵਿੱਚ 160 ਰੁਪਏ ਜਿਹੜੇ ਨੇ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ ਇਹ 2 ਕਿਲੋਵਾਟ ਤੱਕ ਆ ਜੀ ਤੇ ਇਸ ਤੋਂ ਬਾਅਦ 2 ਤੋਂ 7 ਕਿਲੋਵਾਟ ਤੱਕ ਸਾਡੇ ਜਿਹੜੇ ਨੇ ਉਹ 90 ਰੁਪਏ ਪ੍ਰਤੀ ਮਹੀਨਾ ਬਿੱਲ ਘਟਣਗੇ ਔਰ 7 ਕਿਲੋਵਾਟ ਤੋਂ ਜ਼ਿਆਦਾ ਜਿਨ੍ਹਾਂ ਦਾ ਲੋਡ ਆ ਉਹਨਾਂ ਦਾ 32 ਰੁਪਏ ਪ੍ਰਤੀ ਮਹੀਨਾ ਟੈਰਫ ਜਿਹੜਾ ਆ ਉਹ ਘਟ ਆਊਗਾ ਪਰ ਕਿਉਂਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 600 ਯੂਨਟ ਜਿਹੜੀ ਆ ਬਿਜਲੀ ਉਹ ਫਰੀਦ ਦਿੱਤੀ ਹੋਈ ਆ ਸੋ so, 600 ਯੂਨਿਟ ਤੋਂ ਅਬਾਵੀ ਮੈਂ ਥੋੜਾ ਜਿਹਾ ਕੰਪੈਰੀਜ਼ਰ ਕਰਕੇ ਦਸੂਗਾ ਕਿ ਜੇ ਮਾਰਚ 2025 ਦੇ ਵਿੱਚ ਕਿਸੇ ਖਪਤਕਾਰ ਨੇ 700 ਯੂਨਿਟ ਉਦਾਹਰਨ ਦੇ ਤੌਰ ਤੇ 700 ਯੂਨਿਟ ਦੀ ਖਪਤ ਹੋਈ ਆ ਤੇ ਉਹਨਾਂ ਦਾ ਬਿੱਲ ਬਣਦਾ ਜੀ 5000 ਤੇ 436 ਰੁਪਏ ਔਰ April ਦੇ ਵਿੱਚ ਜਿਹੜਾ ਬਿੱਲ ਆਊਗਾ ਉਸੇ ਹੀ 700 ਯੂਨਿਟ ਤੱਕ ਉਹ ਆਏਗਾ ਜੀ 5000 ਤੇ 50 ਰੁਪਏ ਲਗਭਗ 386 ਰੁਪਏ ਜਿਹੜਾ ਆ ਪਰ ਮੰਥ ਇਹਦੇ ਉੱਤੇ ਫਾਇਦਾ ਹੋਏਗਾ ਔਰ ਜਿਵੇਂ ਜਿਵੇਂ ਵੀ ਬਿੱਲ ਯੂਨਿਟ ਕੰਜ਼ਮਪਸ਼ਨ ਚ ਆ ਰਹੀ ਹੁੰਦੀ ਜਾਏਗੀ ਉਸ ਦੇ ਹਿਸਾਬ ਨਾਲ ਮੁਨਾਫਾ ਜਿਹੜਾ ਆ ਉਹ ਵੱਧਦਾ ਜਾਏਗਾ ਇਸ ਤੋਂ ਇਲਾਵਾ ਜਿਹੜੇ ਸਾਡੇ ਹੈਗੇ ਜੀ ਕਮਰਸ਼ੀਅਲ ਕਮਰਸ਼ੀਅਲ ਕਨੈਕਸ਼ਨ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਆ ਉਹ 2 ਪੈਸਾ ਪ੍ਰਤੀ ਯੂਨਿਟ ਬਿਜਲੀ ਦੇ ਰੇਟ ਘਟਾਏ ਨੇ ਔਰ 500 ਯੂਨਿਟ ਫੱਕ ਇਹ ਜਿਹੜੇ ਆ ਇਹ ਸੂਤ ਦਿੱਤੀ ਗਈ ਆ ਔਰ ਜਿਨ੍ਹਾਂ ਦਾ 500 ਯੂਨਿਟ ਤੱਕ ਜਿਨ੍ਹਾਂ ਦੀ ਕੰਜ਼ਮਪਸ਼ਨ ਕਮਰਸ਼ੀਅਲ ਦੀ ਉਹਨਾਂ ਦੇ ਵੀ ਬਿੱਲ ਜਿਹੜੇ ਆ ਉਹ ਘਟਣਗੇ ਫਿਰ ਸੇਮ ਐਗਜ਼ਾਮਪਲ ਤੇ ਜੇ ਕਮਰਸ਼ੀਅਲ ਕਨੈਕਸ਼ਨ ਦੇ ਵਿੱਚ ਮਾਰਚ 2025 ਦੇ ਵਿੱਚ ਬਿੱਲ ਆਇਆ ਜੀ ਮੰਨ ਲਓ ਬਿੱਲ ਆਉਂਦਾ ਸੀਗਾ ਜੀ 4425 ਰੁਪਏ ਐਂਡ ਹੁਣ April 25 ਦੇ ਵਿੱਚ ਬਿੱਲ ਆਏਗਾ 4200 ਤੇ 88 ਰੁਪਏ 137 ਰੁਪਏ ਪਰ ਮੰਥ ਜਿਹੜਾ ਆ ਉਹਨਾਂ ਨੂੰ ਫਾਇਦਾ ਹੋਏਗਾ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਇੰਡਸਟਰੀ ਆ ਉਹਦੇ ਵਾਸਤੇ ਵੀ ਅਸੀਂ ਫਿਕਸਡ ਚਾਰਜ ਜਿਹੜੇ ਨੇ ਘਟਾ ਦਿੱਤੇ ਨੇ ਜਿਨ੍ਹਾਂ ਦਾ 100 ਤੋਂ 1000 ਕੇਵੀਏ ਤੱਕ ਦਾ ਕਨੈਕਸ਼ਨ ਸੀਗਾ ਉੱਥੇ ਅਸੀਂ ਫਿਕਸਡ ਚਾਰਜ ਜਿਹੜੇ ਨੇ ਉਹ 10 ਰੁਪਏ ਪਰ ਕਿਲੋਵਾਟ ਕਟਾਏ ਨੇ ਮੀਨਜ਼ ਜੇ ਕਿਸੇ ਦਾ 1000 ਕਿਲੋਵਾਟ ਦਾ ਕਨੈਕਸ਼ਨ ਆ ਤੇ ਉਹਨੂੰ 10000 ਰੁਪਏ ਮਹੀਨੇ ਦਾ ਜਿਹੜਾ ਉਹ ਫਾਇਦਾ ਹੋ ਗਿਆ ਇਸੇ ਤਰ੍ਹਾਂ ਹੀ 2500 ਕਿਲੋਵਾਟ ਤੋਂ ਅਬਾਵ ਜਿਹੜੇ ਕਨੈਕਸ਼ਨ ਨੇ ਉਥੇ ਅਸੀਂ 40 ਰੁਪਏ ਜਿਹੜੇ ਫਿਕਸਡ ਚਾਰजेस ਨੇ ਉਹ ਘਟਾਏ ਨੇ ਸੋ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਜਿਵੇਂ ਦੱਸ ਤੁਸਾਂ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਅਸੀਂ ਸ਼ੁਰੂ ਤੋਂ ਹੀ ਇਸ ਗੱਲ ਦੇ ਹੱਕ ਦੇ ਵਿੱਚ ਸੀਗੇ ਸਾਡੀ ਪਾਲਿਸੀ ਵੀ ਇਹ ਸੀਗੀ ਬਿਜਲੀ ਫਰੀ ਦੇਣ ਦੀ ਐਜੂਕੇਸ਼ਨ ਠੀਕ ਕਰਨ ਦੀ ਐਜੂਕੇਸ਼ਨ ਮਿਆਰੀ ਸਿੱਖਿਆ ਦੇਣਦੀ ਹੈ ਹੈਲਥ ਫ੍ਰੀ ਦੇਣਦੀ ਸੋ ਇਸ ਵਾਰੀ ਤੁਸੀਂ ਬਜਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੇਖੀਆਂ ਹੋਣਗੀਆਂ ਕਿ ਅਸੀਂ ਸਾਰਾ ਲੋਕਪੱਖੀ ਬਜਟ ਜਿਹੜਾ ਆ ਉਹ ਪੇਸ਼ ਕੀਤਾ ਗਿਆ ਪੇਸ਼ ਕੀਤਾ ਸੋ ਅੱਜ ਮੈਂ ਪੰਜਾਬ ਦੀ ਸਮੂਹ ਲੋਕਾਂ ਨੂੰ ਵਧਾਈ ਦੇਣਾ ਚਾਹੁੰਗਾ ਕਿ ਬਿਜਲੀ ਬੋਰਡ ਨੇ ਜੋ ਬਿਜਲੀ ਵਿਭਾਗ ਨੇ ਪਿਛਲੇ ਸਾਲਾਂ ਦੇ ਵਿੱਚ ਕੰਮ ਕੀਤੇ ਨੇ ਉਹਦੇ ਨਾਲ ਜੋ ਫਾਇਦਾ ਹੋਇਆ ਉਹ ਅੱਜ ਖੁਸ਼ੀ ਹੋ ਰਹੀ ਆ ਕਿ ਉਹ ਸਾਰੇ ਕੰਜ਼ਿਊਮਰ ਦੇ ਉੱਤੇ ਅਸੀਂ ਕੰਜ਼ਿਊਮਰਸ ਨੂੰ ਉਹ ਫਾਇਦਾ ਜਿਹੜਾ ਆ ਉਹ ਦੇ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੀ ਕਹੂੰਗਾ ਕਿ ਹੁਣ ਪੈਡੀ ਸੀਜ਼ਨ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਹੈ ਨਾ ਤੇ ਪਿਛਲੇ 3 ਸਾਲ ਬਿਜਲੀ ਦੇ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਦਿੱਤੀ ਆ ਅਨ ਇੰਟਰਰਪਟਡ ਬਿਜਲੀ ਜਿਹੜੀ ਆ ਉਹ ਮਿਲਦੀ ਰਹੀ ਆ ਹੁਣ ਵੀ ਨੈਕਸਟ ਜਿਹੜਾ ਸੈਸ਼ਨ ਆ ਉਹਦੇ ਵਿੱਚ ਅਨ ਇੰਟਰਰਪਟਡ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਰਹੂਗੀ ਸੋ ਪੰਜਾਬ ਦੇ ਵਿੱਚ ਅਸੀਂ ਹੋਰ ਵੀ ਜਿਹੜਾ ਸਾਹਮਣੇ ਬਾਕੀ ਡਿਪਾਰਟਮੈਂਟਸ ਦੇ ਵੀ ਉਹ ਵੀ ਬੜੀ ਸਪੀਡ ਦੇ ਨਾਲ ਚੱਲ ਰਹੇ ਨੇ ਔਰ ਮੈਂ ਤੇ ਕਹੂੰਗਾ ਕਿ 3 ਸਾਲ ਅਸੀਂ ਪਲਾਨਿੰਗ ਪੂਰੀ ਕੀਤੀ ਆ ਪਲਾਨਿੰਗ ਵੀ ਕੀਤੀ ਆ ਕੰਮ ਵੀ ਕੀਤੇ ਨੇ ਹੁਣ 2 ਸਾਲ ਜਿਹੜੇ ਆ ਇਹ ਪੰਜਾਬ ਦੇ ਵਿੱਚ ਰੌਕ ਦੀ ਸਪੀਡ ਦੇ ਨਾਲ ਜਿਹੜੇ ਆ ਕੰਮ ਹੋਣਗੇ ਔਰ ਜਿਹੜੇ ਕੰਮ ਕੁਝ ਸਮੇਂ ਤੋਂ ਕੁਝ-ਕੁਝ ਕਾਰਨਾਂ ਕਰਕੇ ਕਿਉਂਕਿ ਕਈ ਵਾਰੀ ਕਈ ਅਦਾਲਤਾਂ ਦੀ ਕੋਈ ਹੇਚ ਹੁੰਦੀ ਆ ਕੋਈ ਮੁਸ਼ਕਲ ਪੈ ਜਾਂਦੀ ਆ ਸੋ ਅਸੀਂ ਹੌਲੀ ਹੌਲੀ ਸਾਰੀਆਂ ਜਿਹੜੀਆਂ ਆਬਸਟੈਕਲਸ ਨੇ ਰੁਕਾਵਟਾਂ ਨੇ ਉਹਨਾਂ ਨੂੰ ਰਿਮੂਵ ਕਰ ਰਹੇ ਆਂ ਔਰ ਪੰਜਾਬ ਦੇ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਵੀ ਕਰਨ ਜਾ ਰਹੇ ਆਂ ਇਸ ਵਾਰੀ ਬਜਟ ਦੇ ਵਿੱਚ ਵੀ ਪ੍ਰੋਵੀਜ਼ਨ ਜਿਹੜੀ ਆ ਉਹ ਕੀਤੀ ਗਈ ਆ ਜਿਹੜੇ ਸਾਡੇ ਐਂਟੀ ਡਰੋਨ ਟੈਕਨੋਲੋਜੀ ਨੂੰ ਅਪਣਾਉਣ ਦੀ ਸੋ ਮੈਂ ਅੱਜ ਖਾਸ ਤੌਰ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ ਵਧਾਈ ਦੇਣਾ ਚਾਹਨਾ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਬਹੁਤ ਜਿਹੜਾ ਲੰਬੇ ਸਮੇਂ ਤੋਂ ਲੋਕ ਸਮਝਦੇ ਸੀਗੇ ਕਿ ਕਿ ਬਿਜਲੀ ਬਿੱਲਾਂ ਦਾ ਸਾਡੇ ਉੱਤੇ ਬਹੁਤ-ਬਹੁਤ ਪੈਂਦਾ ਹੈ ਬڑے-ਬڑے ਭਾਰੀ ਬਿੱਲ ਆਉਂਦੇ ਨੇ ਪੰਜਾ 90% ਤੇ ਵੈਸੇ ਹੀ ਜ਼ੀਰੋ ਨੇ ਔਰ ਬਾਕੀ ਜਿਨ੍ਹਾਂ ਦੇ ਬਿੱਲ ਆਉਂਦੇ ਸੀਗੇ ਉਹਨਾਂ ਦੇ ਵਿੱਚ ਵੀ ਭਾਰੀ ਕਟੌਤੀ ਜੜੀ ਆ ਉਹ ਕਰਕੇ ਆ ਮਾਨ ਸਰਕਾਰ ਜਿਹੜੀ ਆ ਉਹ ਤੁਹਾਡੇ ਵਿੱਚ ਆ ਸੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਪੰਜਾਬ ਦੇ ਲੋਕਾਂ ਨੂੰ ਖੂਬ ਮੁਬਾਰਕ ਸੋਲਰ ਊਰਜਾ ਵਾਸਤੇ ਕੁਝ ਖਾਸ ਕਰ ਰਹੇ ਜਿਹੜੇ ਆਪਣਾ ਸੋਲਰ ਲਗਾ ਰਹੇ ਆ ਦੇਖੋ ਅਸੀਂ ਕਾਫੀ ਜਿਹੜੇ ਗਵਰਨਮੈਂਟ ਬਿਲਡਿੰਗਸ ਨੇ ਉਹਨਾਂ ਦੇ ਉੱਤੇ ਵੀ ਸੋਲਰ ਜਿਹੜੀ ਆ એનર્ਜੀ ਸੋਲਰ એનર્ਜੀ ਵੈਸੇ ਵੀ ਗਰੀਨ એનર્ਜੀ ਆ ਸੋ ਸਾਡੇ ਪੰਜਾਬ ਦੇ ਵਿੱਚ ਕਾਫੀ ਸਕੋਪ ਵੀ ਆ ਸੋ ਅਸੀਂ ਉਹਦੇ ਵਾਸਤੇ ਸਾਡਾ ਰੀਨਿਊਏਬਲ ਰਿਸੋਰਸਸ ਡਿਪਾਰਟਮੈਂਟ ਜਿਹੜਾ ਉਹ ਕਾਫੀ ਕੁਝ ਕਰ ਰਿਹਾ ਅਸੀਂ ਕਾਫੀ ਕੋਈ ਰਾਹਤ ਦਿੱਤੀਗੀ ਕਿਉਂਕਿ ਉਹਨਾਂ ਨੂੰ ਫਿਕਸ ਚਾਰਜਸ ਪਹਿਲੇ ਮਹੀਨੇ ਦੇ ਨਹੀਂ ਦੇਖੋ ਜਿਹੜੇ ਵੀ ਸੋਲਰ ਤੋਂ ਅਸੀਂ ਯੂਜ਼ ਕਰਦੇ ਹਾਂ ਜਿੰਨੀ ਬੱਤੀ ਉਹਨਾਂ ਨੇ ਇਲੈਕਟ੍ਰਿਸਿਟੀ ਜਨਰੇਟ ਕੀਤੀ ਆ ਔਰ ਜਿੰਨੀ ਉਹਨਾਂ ਨੇ ਕੰਜ਼ੂਮ ਕੀਤੀ ਆ ਉਹਨਾਂ ਦਾ ਅਸੀਂ ਇੱਕ ਨੈਟ ਮੀਟਰਿੰਗ ਜਿਹੜੀ ਆ ਉਹ ਕਰਦੇ ਆ ਔਰ ਉਹਦੇ ਵਿੱਚ ਪੰਜਾਬ ਜਿਹੜਾ ਸੂਰਜ ਸੂਰਜੀ ਊਰਜਾ ਦੇ ਵਿੱਚ ਜਿਹੜਾ ਆ ਉਹ ਕਾਫੀ ਦਿਨ-ਬਦ ਦਿਨ ਜਿਹੜਾ ਤਰੱਕੀ ਕਰ ਰਿਹਾ ਹੈ ਮਨਸਾ ਇਹ ਕਿ ਇਹ ਮੁਨਾਫੇ ਤੇ ਜਾ ਰਿਹਾ ਕਿਉਂਕਿ ਫੀ ਗ੍ਰੀ ਵੀ ਦਿੱਤੀ ਜਾ ਰਹੀ ਹੈ ਅਸੂਲੀਆ ਮਤਲਬ ਤਰੀਕਾ ਕਿਹਾ ਜਾਂਦਾ ਹੈ ਕਿ ਨਹੀਂ ਵੀ ਮੁਨਾਫੇ ਚ ਨਹੀਂ ਬਿਜਲੀ ਖਾਤ ਜਾ ਰਿਹਾ ਪਰ ਬਾਜ਼ਰ ਦੀ ਕਿੰਨਾ ਕੁ ਮੁਨਾਫੇ ਦੇ ਵਿੱਚ ਕਿਸੇ ਤਿੰਨ ਸਾਲਾਂ ਤੋਂ ਗਿਆ ਹੈ ਦੇਖੋ ਮੈਂ ਤੁਹਾਡੇ ਸਾਹਮਣੇ ਡਾਟਾ ਨੂੰ ਨਹੀਂ ਪੇਸ਼ ਕੀਤਾ ਕਿਉਂਕਿ ਇਹ ਜਿਹੜਾ 311.5 ਕਰੋੜ ਜਿਹੜਾ ਆ ਉਹਦੇ ਅਸੀਂ ਸਾਡਾ ਇਹਦੇ ਚ ਮੁਨਾਫੇ ਦਾ ਅਨੁਮਾਨ ਹੈ ਇਸੇ ਕਰਕੇ ਅਸੀਂ ਨੈਕਸਟ ਫਾਈਨੈਂਸ਼ੀਅਲ ਈਅਰ ਵਾਸਤੇ ਬਿਜਲੀ ਦੇ ਟੈਰਫ ਰੇਟ ਜਿਹੜੇ ਨੇ ਉਹ ਘਟਾਏ ਨੇ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਪੀਐਸਪੀਸੀਐਲ ਆ ਇਹ ਇੱਕ ਕਾਰਪੋਰੇਸ਼ਨ ਆ ਪਬਲਿਕ ਕਾਰਪੋਰੇਸ਼ਨ ਆ ਇਹਦੇ ਵਿੱਚ ਜੇ ਫਾਇਦਾ ਹੋਊਗਾ ਤੇ ਫਾਇਦਾ ਵੀ ਲੋਕਾਂ ਕੋਲ ਸਿੱਧਾ ਜਾਣਾ ਜੇ ਦਾ ਨੁਕਸਾਨ ਹੋਊਗਾ ਤੇ ਇਹਦੀ ਪਰਭਾਈ ਵੀ ਫਿਰ ਲੋਕਾਂ ਦੇ ਉੱਤੇ ਬਿਜਲੀ ਦਾ ਬਿੱਲ ਜਿਹੜੇ ਨੇ ਉਹਨਾਂ ਦਾ ਬੋਝ ਵਧਾ ਕੇ ਕੀਤੀ ਜਾਣੀ ਹੈ ਸੋ ਜੇ ਅਸੀਂ ਟੈਰਫ ਰੇਟ ਅੱਜ ਘਟਾ ਰਹੇ ਹਾਂ ਜੇ ਅੱਜ ਟੈਰਫ ਰੇਟ ਦੇ ਵਿੱਚ ਹਰ ਕੈਟਾਗਰੀ ਦੇ ਟੈਰਫ ਰੇਟ ਦੇ ਵਿੱਚ ਕਮੀ ਆ ਰਹੀ ਆ ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਬੂਤ ਆ ਇਹ ਬਿਜਲੀ ਵਿਭਾਗ ਜਿਹੜਾ ਇਹ ਸਰਪਲਸ ਦੇ ਵਿੱਚ ਜਾ ਰਿਹਾ ਸਰ ਕਈ ਜਗ੍ਹਾ ਤੇ ਬਿਜਲੀ ਬੋਰ ਦੀਆਂ ਆਪਣੀਆਂ ਬਿਲਡਿੰਗਾਂ ਜਿਹੜੀਆਂ ਚ ਪੂਰੀਆਂ ਨਾਮ ਮੁਕੰਮਲ ਹੋਣ ਕਰਕੇ ਤੇ ਖਸਤਾਵਾਂ ਕਰਕੇ ਜਿਹੜੇ ਕਿਰਾਏ ਦੇ ਰਿਡ ਦਫਤਰ ਚੱਲਦੇ ਆ ਤੇਰੇ ਵਾਸਤੇ ਇਹਨੂੰ ਬਿਲਡਿੰਗਾਂ ਸਮੇਂ ਸਿਰ ਰਿਪੇਅਰ ਹੋਣ ਜਾਂ ਬਣਦੇ। ਦੇਖੋ ਦੇਖੋ ਅਸੀਂ ਜਿਹੜੀਆਂ ਬਿਲਡਿੰਗਸ ਨੇ ਸਾਡੀਆਂ ਸਮੇਂ-ਸਮੇਂ ਤੇ ਜਿੱਥੇ ਲੋੜ ਹੁੰਦੀ ਆ ਅਸੀਂ ਉਹਨੂੰ ਜਿਹੜਾ ਰੈਨੋਵੇਟ ਕਰਦੇ ਰਹਿੰਨੇ ਆ ਔਰ ਕਾਫੀ ਸਾਡੀਆਂ ਬਿਲਡਿੰਗ ਜਿਹੜੀਆਂ ਨੇ ਉਹ ਸਾਡੇ ਸਰਕਾਰੀ ਅਧਾਰਿਆਂ ਦੇ ਵਿੱਚ ਹੀ ਸੋ ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉਹਨਾਂ ਨੂੰ ਅਸੀਂ ਰੈਨੋਵੇਟ ਕਰਦੇ ਆਂ ਔਰ ਅੱਜ ਦੇ ਪ੍ਰੀ-ਪੇਡ ਮੀਟਰ ਨੂੰ ਲੈ ਕੇ ਵੀ ਇੱਕ ਅਗਰ ਸਰਕਾਰ ਦੀ ਯੋਜਨਾ ਹੈ ਕਿ ਜਿਹੜੇ ਨਵੇਂ ਉਹ ਨਵੇਂ ਮੀਟਰ ਲੱਗਣਗੇ ਪ੍ਰੀ-ਪੇਡ ਲੱਗਣਗੇ ਦੇਖੋ ਪੰਜਾਬ ਦੇ ਅੰਦਰ ਪੰਜਾਬ ਦੇ ਵਿੱਚ ਇਹ ਚੀਜ਼ ਹੋਏਗੀ ਨਹੀਂ ਦੇਖੋ ਪ੍ਰੀ-ਪੇਡ ਮੀਟਰਸ ਦੀ ਹੈ ਸੱਚ ਸਾਡੇ ਕੋਈ ਵੀ ਅਸੀਂ ਸਾਡੇ ਕੋਲ ਪ੍ਰਵੀਜ਼ਨ ਬੰਦੀਸ ਤੇ ਬਹੁਤ ਸਾਰੀਆਂ ਸਟੇਟਾਂ 'ਚ ਲੱਗ ਰਹੇ ਨੇ ਪ੍ਰੀ-ਪੇਡ ਮੀਟਰ ਉਹਦੇ ਅੰਦਰ ਦੇ ਵੀ ਆ ਕੀ ਬੈ ਸਬਾਕਸ਼ਾ ਜਿੱਕੇ ਕਰ ਲਾਇਆ ਦੇਖੋ ਅਸੀਂ ਜਿਹੜੇ ਆ ਪ੍ਰੀ ਪੇਡ ਮੀਟਰਸ ਦੇ ਉੱਤੇ ਨਹੀਂ ਜਾ ਰਹੇ ਅਸੀਂ ਕੋਈ ਇਹੋ ਜੀ ਸਾਡੀ ਸਰਕਾਰ ਦੀ ਪਾਲਿਸੀ ਨਹੀਂ ਹੈ ਕਿ ਅਸੀਂ ਪਹਿਲਾਂ ਉਹ ਜਿਹੜੇ ਆ ਉਹ ਉੱਤੇ ਵਿੱਚ ਪੈਸੇ ਪਵਾਉਣ ਫਿਰ ਉਹ ਬੱਤੀ ਆਊਗੀ ਸੋ ਸਾਡੀ ਕੋਈ ਇਹੋ ਜੀ ਪ੍ਰੀ ਪੇਡ ਮੀਟਰਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕੋਈ ਕੇਂਦਰ ਵੱਜੂਰ ਪਾ ਰਹੇ ਨੇ ਦੇਖੋ ਕਈ ਵਾਰੀ ਪਾਲਿਸਿਸ ਬੰਦੀਆਂ ਨੇ ਅਸੀਂ ਜੋ ਸੈਂਟਰ ਦੀਆਂ ਪਾਲਿਸਿਸ ਹੁੰਦੀਆਂ ਨੇ ਕਿਉਂਕਿ ਪਾਵਰ ਡਿਪਾਰਟਮੈਂਟ ਵੈਸੇ ਵੀ ਕਨਫਰੈਂਸ ਲਿਸਟ ਦੇ ਵਿੱਚ ਆ ਸੋ ਸਾਡੀਆਂ ਮੀਟਿੰਗਸ ਵੀ ਚੱਲਦੀਆਂ ਰਹਿੰਦੀਆਂ ਨੇ ਬਾਕੀ ਜਿਹੜੀਆਂ ਸਟੇਟਸ ਨੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਨਾਲ ਵੀ ਸਾਡੀਆਂ ਮੀਟਿੰਗ ਚੱਲਦੀਆਂ ਨੇ ਔਰ ਅਸੀਂ ਆਪਣੀ ਸਮੱਸਿਆ ਜਿਹੜੀ ਉੱਥੇ ਹੁੰਦੀ ਆ ਹਰ ਇੱਕ ਰੀਜ਼ਨ ਦੀ ਹਰ ਇੱਕ ਖਿੱਤੇ ਦੀ ਆਪਦੀ ਆਪਦੀ ਸਮੱਸਿਆ ਹੁੰਦੀ ਆ ਪੰਜਾਬ ਵੈਸੇ ਵੀ ਬਾਰਡਰ ਸਟੇਟ ਆ ਕੋਈ ਸਰਕਾਰੀ ਲੋਕੰਤ ਨਹੀਂ ਰਾਖਵੱਤੀ ਪਿੰਡਾਂ ਦੇ ਕਮਿਸ਼ਨਰ ਦਾ ਇਹ ਲੋਕੰਤ ਦੇਖੋ ਲੋਕਾਂ ਨੂੰ ਜੇਕਰ ਹੁਣ ਆਪਾਂ ਤੁਸੀਂ ਬਿਜਲੀ ਦੇ ਖੇਤਰ ਦੇ ਵਿੱਚ ਪੁੱਛ ਰਹੇ ਹੋ ਕਿ ਸਾਰੀ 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 ਦੇਖੋ ਅਸੀਂ 881 ਸਾਡੇ ਮੁਹੱਲਾ ਕਲੈਨਕ ਜਿਹੜੇ ਨੇ ਆਮ ਆਦਮੀ ਕਲੈਨਕ ਪੰਜਾਬ ਦੇ ਵਿੱਚ ਬਣੇ ਔਰ ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਮੇਰੇ ਹਲਕੇ ਜੰਡਿਆਲਾ குரு ਦੇ ਵਿੱਚ ਜਿਹੜਾ ਮੁਹੱਲਾ ਕਲੈਨਕ ਬਣਿਆ ਹੈ ਆ 26 27 ਤੱਕ ਦੀ ਮੈਂ ਇਨਫੋਰਮੇਸ਼ਨ ਲਈ ਸੀ ਕਿ 27 ਦਸ ਮੰਥ 27 ਮਾਰਚ ਤੱਕ ਦੀ ਤੇ ਲਗਭਗ 3200 ਜਿਹੜੇ ਲੋਕ ਸੀਗੇ ਉਹ ਇੱਕ ਹੀ ਮੋਲ ਲਕਲੇ ਨਕਲੇ ਵਿੱਚ ਧਾ ਕੇ ਆਪਣਾ ਇਲਾਜ ਜਰਾਇਆ ਪ੍ਰਾਪਤ ਕਰਦੇ ਸੀ ਸੋ ਬਹੁਤ ਵੱਡੀ ਸਹੂਲਤਾ ਲੋਕ ਲੋਕਾਂ ਦੇ ਟੈਸਟ ਫ੍ਰੀ ਨੇ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ ਸਕੂਲ ਆਫ ਐਮਿਨੈਂਸ ਦੀ ਗੱਲ ਕਰ ਲੋ ਜਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੈਂ ਥੋੜਾ ਜਿਆ ਇਸ ਕਰਕੇ ਦੱਸ ਰਿਹਾ ਕਿਉਂਕਿ ਓਵਰਆਲ ਇਫੈਕਟ ਤਾਂ ਪੰਜਾਬ ਦੇ ਵਿੱਚ ਹੈਗਾ ਹੀ ਆ ਸੋ ਮੈਂ ਆਪਦੇ ਹਲਕੇ ਦੇ ਵਿੱਚ ਵੀ ਵਿਚਰਦਾ ਸਾਡੇ 21 ਹਲਕੇ ਦੇ ਵਿੱਚ 21 ਸਕੂਲ ਜਿਹੜਾ ਉਹ ਐਕਸਕਲੂਸਿਵਲੀ ਫਾਰ ਗਰਲਸ ਸੀਗਾ ਕੁੜੀਆਂ ਵਾਸਤੇ ਸੀਗਾ ਸੋ ਅਸੀਂ ਉਸ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾਇਆ 2022 ਦੇ ਵਿੱਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ ਸੋ ਮੈਂ ਉਦੋਂ ਪੁੱਛਿਆ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਿ ਕਿੰਨੇ ਕੁ ਬੱਚੇ ਨੇ ਸਾਡੇ ਜਿਹੜੇ 80% ਤੋਂ ਵੱਧ ਨੰਬਰ ਲੈ ਕੇ ਤੇ ਮੇਰੇ ਹਲਕੇ ਦੇ ਜਿਹੜੇ ਨੇ 78% ਤੋਂ ਵੱਧ ਲਏ ਨੇ ਸਰਕਾਰੀ ਸਕੂਲਾਂ ਦੇ ਔਰ ਮੈਨੂੰ ਕੋਈ ਡਾਟਾ ਪ੍ਰੋਵਾਈਡ ਨਹੀਂ ਹੋਇਆ ਕੋਈ ਬੱਚਾ ਨਹੀਂ ਸੀਗਾ ਮੈਂ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ ਸਾਡੇ ਕਿਉਂਕਿ ਸਾਡੀ ਜਿਹੜੀ ਪ੍ਰਾਇੋਰਟੀ ਆ ਉਹ ਸਿੱਖਿਆ ਤੇ ਸਿਹਤ ਸੀਗਾ ਸੋ ਅਸੀਂ 23 ਦੇ ਵਿੱਚ ਫਿਰ ਡਾਟਾ ਮੰਗਵਾਇਆ ਇਹ 250 ਬੱਚੇ ਜਿਨ੍ਹਾਂ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ ਵੀ ਸੀਗੇ ਉਹ ਵੀ 80% ਤੋਂ ਵੱਧ ਆਏ ਔਰ ਜਦੋਂ 2024 ਦੇ ਵਿੱਚ ਦੁਬਾਰਾ ਡਾਟਾ ਮੰਗਵਾਇਆ ਮੈਂ ਸਾਰੇ ਬੱਚੇ ਵੀ ਸੱਦੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਔਰ ਤੁਸੀਂ ਹੈਰਾਨ ਹੋਵੋਗੇ ਕਿ 272 ਬੱਚੇ ਜੰਡਿਆਲਾ ਗੁਰੂ ਹਲਕੇ ਦੇ 90% ਤੋਂ ਵੱਧ ਸੀਗੇ ਔਰ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਵੀ ਸ਼ਾਮਲ ਸੀਗੇ ਕਲਾ ਸਕੂਲ ਆਫ ਐਮੀਨੈਂਸ ਜੰਡੇਆਲਾ ਗੁਰੂ ਉਥੋਂ ਦੀਆਂ 32 ਬੱਚੀਆਂ ਜਿਹੜੀਆਂ ਸੀਗੀਆਂ ਉਹ 90% ਤੋਂ ਵੱਧ ਨੰਬਰ ਰਿਕੇ ਉਹਨਾਂ ਨੇ ਆਪਣਾ ਨਾਮ ਕਮਾਇਆ ਸੀ ਇਹ ਜਿਹੜੇ ਹੁਣ ਤੱਕ ਹੀ ਮਾਰਨ ਕਰਕੇ ਨਾ ਕਈਆਂ ਗਰੀਬ ਬੰਦਿਆਂ ਦੇ ਬਿੱਲ ਨਹੀਂ ਤਰੇ ਹੋਏ ਉਹਨਾਂ ਦੇ ਮੀਟਰ ਲਾਏ ਜਾ ਰਹੇ ਆ ਉਹਦੇ ਵਿੱਚ ਜੇ ਕਰ 40 50 ਹਜ਼ਾਰ ਦੀ ਪੇਮੈਂਟ ਹੈਗੀ ਆ ਉਹ ਵਸਤਾਂ ਮੌਕੇ ਤੇ ਨਹੀਂ ਦੇ ਸਕਦੇ ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਰਾਹਤ ਦਿੱਤੀ ਜਾਏਗੀ ਕਿ ਮੀਟਰ ਲਵਾ ਸਕਣ ਆ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਗਾ ਕਿ 600 ਯੂਨਿਟ ਬਿਜਲੀ ਆ ਦਾ ਜਿਹੜਾ ਵਾਦਾ ਸੀਗਾ ਉਹ ਇਮੀਡੀਏਟਲੀ ਪੂਰਾ ਹੋਇਆ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਗਰੰਟੀ ਦੇ ਰੂਪ ਦੇ ਵਿੱਚ ਕਿਹਾ ਸੀਗਾ ਕਿ ਅਸੀਂ 600 ਯੂਨਟ ਬਿਜਲੀ ਫ੍ਰੀ ਦਵਾਂਗੇ ਉਹ ਦੇ ਦਿੱਤੀ ਚੱਲ ਵੀ ਰਹੀ ਹੈ 90% ਤੋਂ ਲੋਕਾਂ ਦੇ 90% ਤੋਂ ਵੱਧ ਬਿਜਲੀ ਦੇ ਬਿੱਲ ਜ਼ੀਰੋ ਨੇ ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਕਿ ਆਪਦੀ ਜਿੰਨੀ ਤੱਕ ਆਪਾਂ ਨੂੰ ਫ੍ਰੀ ਮਿਲੀ ਆ 19 ਤੱਕ ਹੀ ਬਿਜਲੀ ਕੰਜ਼ੂਮ ਕਰੀਏ ਆ ਤਾਂ ਕਿ ਅਸੀਂ ਇਸ ਚੱਕਰ ਹੀ ਚੈਨਾ ਪਈਏ ਬਾਕੀ ਜੇ ਵੱਧ ਬਿਜਲੀ ਪਾਲੀ ਜਾਂਦੀ ਆ ਉਹ ਤਾਂ ਬਿੱਲ पे ਕਰਨਾ ਪਏਗਾ ਬਾਕੀ ਤੁਸੀਂ ਕਿਹਾ ਜੇ ਜ਼ਿਆਦਾ ਬਿੱਲ ਨੇ ਜਾਂ ਕੁਝ ਨਈ ਇਮੀਡੀਏਟਲੀ ਪੇ ਕੀਤਾ ਜਾ ਸਕਦਾ ਤੇ ਅਸੀਂ ਸਾਡੇ ਕੋਲ ਇਨਸਟਾਲਮੈਂਟਸ ਕਰਨ ਦੀ ਪ੍ਰੋਵੀਜ਼ਨ ਹੈਗੀ ਆ ਉਹ ਜਾ ਕੇ ਆ ਬਿਜਲੀ ਘਰ ਦੇ ਵਿੱਚ ਆ ਕੇ ਇਨਸਟਾਲਮੈਂਟਸ ਦੇ ਵਿੱਚ ਆਪਣਾ ਮੇਰੇ ਸੀਗਾ 40000 ਰੁਪਿਆ ਮਾ ਮਾ ਦਾ ਪੇ ਕਰਾਤਾ ਸੁਗਰੀ ਪਰਵਾਸ ਵਿੱਚ ਇੱਕੋ ਪਰ ਪਰ 50 40 ਗਾਇ ਦੇ ਵਿੱਚ ਤਿੰਨ ਪਰਵਾ ਰਹਿੰਦੇ 600 ਜੀ ਹੁਣ ਤੋਂ ਤੇ ਆਲਰੇਡੀ ਚਤਾ ਜਾਏਗਾ ਹੀ ਜਾਏਗਾ ਪਰ ਉਹਦਾ ਫਿਰ ਵੀ ਬੀਟਾ ਜੀ ਸਰਕਾਰੀ ਖਵਾਲੇ ਜਿਹੜੇ ਬਿਜਲੀ ਦੇ ਬਿਲ ਪੈਂਡਿੰਗ ਨੇ ਚ ਐਜੂਕੇਸ਼ਨ ਨੂੰ ਖਾ ਰਿਹਾ ਰਹੀਆਂ ਨੇ ਅੱਗੇ ਉਹਨਾਂ ਦੇ ਹਿਸਾਬ ਨਾਲ ਬਿਲ ਪੈਂਡੀ ਕੋਸੀਡਰ ਮੈਂ ਉਹਦਾ ਅਕਾਊਂਟ ਨਿਕਲਿਆ ਆ ਸਵਾ ਚ ਫਿਰ ਉਤਾਰ ਲਿਆ ਗਿਆ ਕਿ ਉਹ ਜਿਹੜੇ ਬਾਕੀ ਵੀ 35000 ਰੁਪਿਆ ਹੈਗਾ ਉਹ ਵੀ ਤੁਸੀਂ ਕਰੋ ਦੇਖੋ ਦੇਖੋ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਸਾਡੇ ਕੋਲ ਅਬਸੋਲੂਟਲ ਮਸ ਕਰਦੇ ਆਂਗੇ ਅਸੀਂ ਕੋਈ ਵੀ ਘਰ ਦੇ ਵਿੱਚ ਹਨੇਰਾ ਨਹੀਂ ਹੁੰਦਿਆ ਅਸੀਂ ਜਿਹੜੇ ਆ ਦੇਖੋ ਲੋਕਾਂ ਲੋਕਤੰਤਰ ਦੇ ਵਿੱਚ ਹੁੰਦਾ ਕੀ ਆ ਲੋਕਾਂ ਵਾਸਤੇ ਕੰਮ ਕੀਤੇ ਜਾਣ ਸੋ ਜੇ ਕਿਸੇ ਪਰਿਵਾਰ ਦੀ ਕੋਈ ਮਜਬੂਰੀ ਆ